ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਾਥੀਓ, ਕੈਬਨਿਟ ਮੰਤਰੀ KuldeepSinghdhaliwal ਦੇ ਸੰਬੰਧ ਵਿੱਚ ਆਪਾਂ ਜਿਹੜੀਆਂ ਗੱਲਾਂ ਪਿੱਛੇ ਹੋ ਚੁੱਕੀਆਂ ਨੇ, ਉਹਨਾਂ ਤੋਂ ਅੱਗੇ ਜਾਣ ਦਾ ਯਤਨ ਕਰਦੇ ਹਾਂ। ਕਿਉਂ ਛੁੱਟੀ ਹੋਈ KuldeepSinghdhaliwal ਦੀ? ਉਹਨਾਂ ਆਪਣੀ ਕੁਝ ਕੇਂਦਰੀ ਮੰਤਰੀਆਂ ਨਾਲ, ਕੇਂਦਰੀ ਖੇਤੀ ਮੰਤਰੀ ਨਾਲ ਜਾਂ ਹੋਰ ਮੰਤਰੀਆਂ ਨਾਲ ਮੁਲਾਕਾਤ ਤੋਂ ਬਾਅਦ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਮੈਂ ਪੰਜਾਬ ਦੇ ਲੋਕਾਂ ਦੀ, ਆਪਣੇ ਲੋਕਾਂ ਦੀ ਬਿਹਤਰੀ ਲਈ ਕੰਮ ਕਰਦਾ ਰਹਾਂਗਾ। ਕਿਉਂ ਛੁੱਟੀ ਹੋਈ ਹੈ? ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਪਰੰਤੂ KuldeepSinghdhaliwal ਬਾਰੇ ਮੁੱਢਲੀ ਜਾਣਕਾਰੀ ਜਿਹੜੀ ਸਾਨੂੰ ਮਿਲਦੀ ਹੈ, ਉਹ ਇਹ ਹੈ ਕਿ ਪੰਜਾਬ ਦੇ ਸਭ ਤੋਂ ਪਾਵਰਫੁਲ ਮੰਤਰੀ ਸਨ ਕਿਸੇ ਵੇਲੇ। ਸਰ KuldeepSinghdhaliwal ਕੋਲ ਖੇਤੀਬਾੜੀ ਮਹਿਕਮਾ ਸੀ, ਉਹਨਾਂ ਕੋਲ ਪੰਚਾਇਤਾਂ ਦਾ ਸਮੁੱਚਾ ਕਾਰਜਭਾਰ ਸੀ, ਪੰਚਾਇਤ ਵਿਭਾਗ ਦੇ ਉਹ ਮੰਤਰੀ ਸਨ, NRI ਵਿਭਾਗ ਉਹਨਾਂ ਕੋਲ ਸੀ ਤੇ ਇੱਕ ਐਸਾ ਵਿਭਾਗ ਵੀ ਸੀ ਜਿਹਦਾ ਕੋਈ ਦਫ਼ਤਰ ਨਹੀਂ, ਕੁਝ ਨਹੀਂ, ਜਿਹਦੇ ਬਾਰੇ ਬੜੀ ਚਰਚਾ ਸੋਸ਼ਲ ਮੀਡੀਆ ਦੇ ਉੱਤੇ ਹੁੰਦੀ ਸੀ। KuldeepSinghdhaliwal ਤੋਂ ਸਭ ਤੋਂ ਪਹਿਲਾਂ ਜਦੋਂ ਪੰਚਾਇਤ ਮੰਤਰੀ ਸਨ ਤਾਂ ਉਹਨਾਂ ਦਾ ਜਿਹੜਾ ਕਰੰਟ ਸੀ ਉਹ ਦੇਖਣ ਵਾਲਾ ਸੀ। ਵੱਖ-ਵੱਖ ਸਿਆਸੀ ਆਗੂਆਂ ਵੱਲੋਂ ਕਿਸੇ ਨਾ ਕਿਸੇ ਤਰੀਕੇ ਲਈਆਂ ਜ਼ਮੀਨਾਂ ਨੂੰ KuldeepSinghdhaliwal ਨੇ ਇਸ ਢੰਗ ਨਾਲ ਸਾਹਮਣੇ ਲਿਆਂਦਾ ਸੀ ਕਿ ਇਹ ਗੈਰ ਕਾਨੂੰਨੀ ਢੰਗ ਨਾਲ ਇਹ ਸਿਆਸੀ ਲੋਕ ਕਿਵੇਂ ਮਹਿੰਗੀਆਂ ਜ਼ਮੀਨਾਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ, ਸ਼ਾਮਲਾਟ ਜ਼ਮੀਨਾਂ ਜਾਂ ਹੋਰ ਜ਼ਮੀਨਾਂ ਜਿਹੜੀਆਂ ਸਰਕਾਰੀ ਸਨ, ਉਹਨਾਂ ਨੂੰ ਕਿਵੇਂ ਇਹਨਾਂ ਲੋਕਾਂ ਨੇ ਕਬਜ਼ੇ ਵਿੱਚ ਲੈ ਲਿਆ ਸੀ। ਹਾਲਾਂਕਿ ਉਹ ਗੱਲਾਂ ਬਾਅਦ ਵਿੱਚ ਇੱਕ ਤਰ੍ਹਾਂ ਨਾਲ ਠੁੱਸ ਹੋ ਗਈਆਂ ਤੇ ਸਰਦਾਰ KuldeepSinghdhaliwal ਉਦੋਂ ਚਰਚਾ ਦੇ ਵਿੱਚ ਬਹੁਤ ਆਏ ਸਨ। ਰੋਜ਼ ਵੱਖ-ਵੱਖ ਆਗੂਆਂ ਦੀ ਜ਼ਮੀਨ ਸੀ ਜਿਹੜੀ ਉਹ ਆਖਿਆ ਜਾਂਦਾ ਸੀ ਕਿ ਛਡਵਾਈ ਜਾਣੀ ਆ, ਬਹੁਤ ਕੁਝ ਹੁੰਦਾ ਸੀ, ਤੁਹਾਨੂੰ ਸਾਰਿਆਂ ਨੂੰ ਇਸ ਮਾਮਲੇ ਬਾਰੇ ਪਤਾ ਹੈ। ਜ਼ਮੀਨਾਂ ਨੂੰ ਬਹੁਤ ਵੱਡੇ ਲੈਵਲ ਤੇ ਹਾਈਲਾਈਟ ਕੀਤਾ ਸੀ KuldeepSinghdhaliwal ਨੇ। ਉਦੋਂ KuldeepSinghdhaliwal ਦੀ ਸ਼ਖਸੀਅਤ ਵੱਡੇ ਪੱਧਰ ਤੇ ਨਿਖਰੀ ਸੀ, ਬਹੁਤ ਚਰਚਾ ਵਿੱਚ ਆਏ ਸਨ। ਉਸ ਤੋਂ ਬਾਅਦ ਸਮਾਂ ਪਾ ਕੇ ਪਹਿਲਾਂ ਉਹਨਾਂ ਤੋਂ ਖੇਤੀਬਾੜੀ ਵਿਭਾਗ ਦਾ ਮਹਿਕਮਾ, ਖੇਤੀਬਾੜੀ ਵਿਭਾਗ ਲੈ ਕੇ ਗੁਰਮੀਤ ਸਿੰਘ ਖੁੱਡੀਆਂ ਨੂੰ ਦੇ ਦਿੱਤਾ ਗਿਆ। ਫਿਰ ਪੰਚਾਇਤ ਦਾ ਵਿਭਾਗ ਵਾਪਸ ਲੈ ਲਿਆ ਗਿਆ ਉਹਨਾਂ ਤੋਂ, ਉਹ ਉਹਨਾਂ ਤੋਂ ਲੈ ਕੇ ਲਾਲਜੀਤ ਸਿੰਘ ਭੁੱਲਰ ਨੂੰ ਦੇ ਦਿੱਤਾ ਗਿਆ। ਉਹਨਾਂ ਕੋਲ ਕੁਝ NRI ਵਿਭਾਗ ਰਹਿ ਗਿਆ ਜਾਂ ਇੱਕ ਹੋਰ ਵਿਭਾਗ ਸੀ ਜਿਹਦੇ ਕਰਕੇ ਉਹ ਬਹੁਤ ਟਰੋਲ ਹੋਏ ਸਨ। ਦੋ ਵਿਭਾਗ ਰਹਿ ਗਏ ਸਨ ਜਿਨ੍ਹਾਂ ਵਿੱਚ ਇੱਕ ਵਿਭਾਗ ਹੀ ਹੈ ਨਹੀਂ ਸੀ ਤੇ ਹੁਣ NRI ਵਿਭਾਗ ਸੀ ਤੇ ਅੱਜ ਉਹਨਾਂ ਦੀ ਕੈਬਨਿਟ ਮੰਤਰੀ ਵਜੋਂ ਛੁੱਟੀ ਹੋ ਗਈ ਹੈ। ਇੱਥੇ ਇੱਕ ਗੱਲ ਜ਼ਰੂਰ ਮੰਨਣ ਵਾਲੀ, ਇੱਕ ਗੱਲ ਜ਼ਰੂਰ ਵੇਖਣ ਵਾਲੀ ਆ ਕਿ ਆਮ ਆਦਮੀ ਪਾਰਟੀ ਦਾ ਅਨੁਸ਼ਾਸਨ ਆ ਜਿਹੜਾ ਇਸ ਵੇਲੇ ਪੰਜਾਬ ਦੀਆਂ ਸਾਰੀ ਸਿਆਸੀ ਪਾਰਟੀਆਂ ਤੋਂ ਇਸ ਵੇਲੇ ਸਭ ਤੋਂ ਵੱਧ ਵਜਨਦਾਰ ਜੇ ਕਹਿ ਲਈਏ ਅਨੁਸ਼ਾਸਨ ਇਸ ਪਾਰਟੀ ਦੇ ਵਿੱਚ ਵੇਖਿਆ ਜਾ ਰਿਹਾ ਹੈ। ਬਹੁਤ ਸਾਰੇ ਮੰਤਰੀਆਂ ਨੂੰ ਹਟਾਇਆ ਜਾਂਦਾ, ਬਹੁਤ ਸਾਰੇ ਨਵੇਂ ਬਣਾਇਆ ਜਾਂਦਾ ਹੈ। ਹਟਾਉਣ ਵਾਲਿਆਂ ਵੱਲੋਂ ਵਿਰੋਧ ਨਹੀਂ ਕੀਤਾ ਜਾਂਦਾ, ਚੂੰ ਨਹੀਂ ਕੀਤੀ ਜਾਂਦੀ ਤੇ ਨਵੇਂ ਬਣਨ ਵਾਲਿਆਂ ਵੱਲੋਂ ਬਹੁਤ ਖੁਸ਼ੀ ਨਹੀਂ ਕੀਤੀ ਜਾਂਦੀ। ਅਜੀਬ ਕਿਸਮ ਦੀ ਗੱਲ ਕਿ KuldeepSinghdhaliwal ਇਸ ਵੇਲੇ ਵਿਧਾਨ ਸਭਾ ਤੋਂ ਬਾਹਰ ਵੀ ਤੇ ਵਿਧਾਨ ਸਭਾ ਦੇ ਅੰਦਰ ਵੀ ਵਿਰੋਧੀ ਪਾਰਟੀਆਂ ਉੱਪਰ ਸਭ ਤੋਂ ਵੱਧ ਹਮਲਾਵਰ ਜੇ ਕੋਈ ਮੰਤਰੀ ਸਨ, ਉਹ ਕੁਲਦੀਪ ਸਿੰਘ ਧਾਲੀਵਾਲ ਸੀ, ਜਿਨ੍ਹਾਂ ਦੀ ਅੱਜ ਛੁੱਟੀ ਹੋਈ ਹੈ। ਕੁਲਦੀਪ ਸਿੰਘ ਧਾਲੀਵਾਲ ਨੂੰ ਬਾਦਲ ਪਰਿਵਾਰ ਦੇ ਖਿਲਾਫ, ਕੁਲਦੀਪ ਸਿੰਘ ਧਾਲੀਵਾਲ ਨੂੰ ਕਾਂਗਰਸ ਦੇ ਖਿਲਾਫ, ਕੁਲਦੀਪ ਸਿੰਘ ਧਾਲੀਵਾਲ ਹਮਲਾਵਰ ਹੁੰਦੇ ਦੇਖਿਆ ਤੁਸੀਂ ਸਾਰਿਆਂ ਨੇ ਪਿਛਲੀ ਵਿਧਾਨ ਸਭਾ 'ਚ। ਉਦੋਂ ਜਿਹੜੇ ਸੂਝਵਾਨ ਹਲਕੇ ਨੇ, ਚਿੰਤਕ ਹਲਕੇ ਨੇ, ਉਹਨਾਂ ਨੇ ਇਹ ਅੰਦਾਜ਼ਾ ਉਦੋਂ ਲਾ ਲਿਆ ਸੀ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਕਿਸੇ ਵੇਲੇ ਵੀ ਹੋ ਸਕਦੀ ਹੈ, ਕਿਉਂਕਿ ਜਦੋਂ ਜਦੋਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਵੀ ਮੰਤਰੀ ਨੇ ਇਸ ਤਰੀਕੇ ਨਾਲ ਜਾਂ ਤਾਂ ਕੰਮ ਕਰਨ ਦਾ ਯਤਨ ਕੀਤਾ ਜਾਂ ਆਪਣੇ ਆਪ ਨੂੰ ਹਾਈਲਾਈਟ ਕਰਨ ਦਾ ਯਤਨ ਕੀਤਾ ਜਾਂ ਆਪਣੀ ਸ਼ਖਸੀਅਤ ਨੂੰ ਨਿਹਾਰਨ ਦਾ ਯਤਨ ਕੀਤਾ, ਤੇ ਉਹਨਾਂ ਦੀ ਛੁੱਟੀ ਹੋਈ ਹੀ ਹੋਈ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਸ ਵੇਲੇ ਫੇਰ ਸਭ ਤੋਂ ਵੱਧ ਪਾਵਰਫੁਲ ਮੁੱਖ ਮੰਤਰੀ ਦੇ ਰੂਪ ਵਿੱਚ ਸਾਹਮਣੇ ਆ ਰਹੇ ਨੇ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਜਿਹੜਾ ਅਨੁਸ਼ਾਸਨ ਇਸ ਵੇਲੇ ਆਮ ਆਦਮੀ ਪਾਰਟੀ ਵਿੱਚ ਵੇਖਣ ਨੂੰ ਮਿਲਦਾ ਹੈ, ਇਹ ਕਿਸੇ ਹੋਰ ਪਾਰਟੀ ਵਿੱਚ ਨਹੀਂ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਤੋਂ ਵੀ ਉੱਪਰ ਇਸ ਪਾਰਟੀ ਦਾ ਅਨੁਸ਼ਾਸਨ ਹੈ ਜਿਹੜਾ ਇਸ ਵੇਲੇ ਸਿਰ ਚੜ੍ਹ ਕੇ ਬੋਲ ਰਿਹਾ। ਕੁਲਦੀਪ ਸਿੰਘ ਧਾਲੀਵਾਲ ਪਿਛਲੇ ਕੁਝ ਦਿਨਾਂ ਤੋਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਵੀ ਬਹੁਤ ਵੱਡੇ ਲੈਵਲ ਤੇ ਹਮਲਾਵਰ ਸਨ। ਨਸ਼ਿਆਂ ਦੇ ਖਿਲਾਫ ਜਿਸ ਤਰ੍ਹਾਂ ਉਹਨਾਂ ਨੇ ਕਟਹਿਰੇ ਵਿੱਚ ਖੜ੍ਹਾ ਕੀਤਾ ਤੇ ਉਦੋਂ ਲੱਗਦਾ ਸੀ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਖੈਰ ਨਹੀਂ। ਖੈਰ, ਜਿਹੜੀ ਪੋਸਟ ਉਹਨਾਂ ਅੱਜ ਪਾ ਕੇ ਲਿਖਿਆ ਕਿ ਮੈਂ ਪੰਜਾਬ ਆਪਣੇ ਲੋਕਾਂ ਦੀ ਬਿਹਤਰੀ ਲਈ ਕੰਮ ਕਰਦਾ ਰਹਾਂਗਾ, ਇਹਦੇ ਦੋ ਕਾਰਨ ਕੱਢੇ ਜਾ ਸਕਦੇ ਨੇ। ਇੱਕ ਤੇ ਜਦੋਂ ਕੁਲਦੀਪ ਸਿੰਘ ਧਾਲੀਵਾਲ ਕੁਝ ਕੇਂਦਰੀ ਮੰਤਰੀਆਂ ਨਾਲ ਮੁਲਾਕਾਤ ਕਰਕੇ ਆਉਂਦੇ ਨੇ, ਪੰਜਾਬ ਦੀ ਗੱਲ ਕਰਕੇ ਆਉਂਦੇ ਨੇ, ਤੇ ਇਸ ਗੱਲ ਨੂੰ ਆਧਾਰ ਬਣਾ ਕੇ ਹੋ ਸਕਦਾ ਹੈ ਕਿ ਪਾਰਟੀ ਦੀ ਪਰਮਿਸ਼ਨ ਨਾ ਲਈ ਹੋਵੇ, ਸਰਕਾਰ ਦੀ ਪਰਮਿਸ਼ਨ ਨਾ ਲਈ ਹੋਵੇ ਜਾਂ ਕੀ ਮਾਮਲਾ ਹੈ, ਤੇ ਉਹਨਾਂ ਪੋਸਟ ਪਾ ਕੇ ਜਿਹੜਾ ਲਿਖਿਆ ਕਿ ਮੈਂ ਆਪਣੇ ਲੋਕਾਂ ਦੀ ਬਿਹਤਰੀ ਲਈ ਕੰਮ ਕਰਦਾ ਰਹਾਂਗਾ, ਹੋ ਸਕਦਾ ਹੈ ਕਿ ਇਹ ਆਮ ਆਦਮੀ ਪਾਰਟੀ ਜਾਂ ਸਰਕਾਰ ਨੂੰ ਕੁਲਦੀਪ ਸਿੰਘ ਧਾਲੀਵਾਲ ਦਾ ਇਹ ਯਤਨ ਫਿੱਟ ਨਾ ਆਇਆ ਹੋਵੇ। ਦੂਜਾ ਕਾਰਨ, ਕੁਲਦੀਪ ਸਿੰਘ ਧਾਲੀਵਾਲ ਦਾ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਸਿਆਸੀ ਨਜ਼ਰੀਆ ਹੋਰ ਹੋ ਸਕਦਾ ਹੈ। ਤੇ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਕਰਨ ਦਾ ਫੈਸਲਾ ਜਿਹੜਾ ਉਹ ਕੱਲ੍ਹ ਹੋ ਗਿਆ ਸੀ, ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ, ਕਿਉਂਕਿ ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਕੁਝ ਕੇਂਦਰੀ ਮੰਤਰੀਆਂ ਨਾਲ ਮੁਲਾਕਾਤ ਕੀਤੀ ਹੈ ਤੇ ਉਹ ਉਹਨਾਂ ਦੇ ਗਲੇ ਦੀ ਹੱਡੀ ਸ਼ਾਇਦ ਬਣ ਗਿਆ। ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਅਹਿਸਾਸ ਮਹਿਸੂਸ ਹੋਇਆ ਤੇ ਉਹਨਾਂ ਅੱਜ ਇਸ ਕਰਕੇ ਆਪਣੀ ਪੋਸਟ ਵਿੱਚ ਕੋਈ ਹੋਰ ਸਿਆਸੀ ਨਿਸ਼ਾਨਾ ਰੱਖ ਕੇ ਲਿਖਿਆ ਹੋਵੇ ਕਿ ਮੈਂ ਆਪਣੇ ਲੋਕਾਂ ਦੀ ਬਿਹਤਰੀ ਲਈ ਕੰਮ ਕਰਦਾ ਰਹਾਂਗਾ, ਕਿਉਂਕਿ ਕਿਸੇ ਵੀ ਵਿਧਾਇਕ ਦੀ ਮੰਤਰੀ ਵਜੋਂ ਛੁੱਟੀ ਹੋਣਾ, ਉਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਤੇ ਕੁਲਦੀਪ ਸਿੰਘ ਧਾਲੀਵਾਲ ਇਸ ਸਦਮੇ ਵਿੱਚੋਂ ਕਿਵੇਂ ਨਿਕਲਣਗੇ ਤੇ ਆਪਣੇ ਆਪ ਨੂੰ ਕਿਸ ਸਿਆਸੀ ਵਜੂਦ ਵਜੋਂ ਵੇਖਣਗੇ, ਇਹ ਵੇਖਣ ਵਾਲੀ ਗੱਲ ਜਿਹੜੀ ਸਭ ਤੋਂ ਵੱਡੀ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।